ਚਲੋ ਹੌਲੀ ਫੜ ਕੇ, ਫੜ ਕੇ ਰੱਖੀਂ। ਹਾਂ, ਅੱਛਾ। ਤੂੰ ਕਹਿੰਦੀ ਇੱਕ ਦਿਨ ਤੂੰ ਆਏ ਤੇਰਾ?
ਆਈ ਥੀ।
ਫੇਰ?
ਆਈ ਥੀ, ਮਤਲਬ ਆਈ ਥੀ। ਕੁੱਕੜੀਆਂ ਤੋੜੀ ਥੀ।
ਐ ਰੱਖ ਸਿੱਧਾ ਕਰਕੇ।
ਕੁੱਕੜੀਆਂ ਤੋੜੀ ਥੀ ਦਾਦਾ ਸੀ ਮੈਂ।
ਹੈਂ?
ਹਾਂ।
ਇੱਥੇ ਰਸਤਾ ਹੀ ਸਾਰਾ ਖਰਾਬ ਹੈ, ਬਰਸਾਤ ਕਰਕੇ ਖੱਬਲੇ ਖੱਬਲ ਦਾ ਹੋਇਆ ਫਿਰ।
ਨਿਓਲਾ ਦੇਖ ਲਿਆ ਥਾ।
ਹਾਂ, ਨਿਓਲਾ ਦੇਖ ਲਿਆ ਥਾ। ਆ ਦੇ ਬੰਗਲਾ।
ਬੰਗਲਾ?
ਉਹ ਸਾਹਮਣੇ।
ਖੇਤਾਂ 'ਚ ਜਾ ਰਿਹਾ।
ਸਿੱਧਾ ਉੱਪਰ ਨੂੰ ਚੱਕ ਕੇ ਰੱਖ ਹੁਣ।
ਐ ਉੱਪਰ ਨੂੰ ਤਾਂ ਇਹ।
ਲੋ ਵੀ ਆਪਾਂ ਆਏ ਅੱਜ ਕੁੱਕੜੀਆਂ ਤੋੜਨ, ਹਨਾ? ਬਣਾ ਬੋਲੋ।
ਨਾ।
ਹਾਂ? ਚੱਲ ਫਿਰ।
ਚਲੋ, ਚਲੋ, ਚਲੋ।
ਖੇਤਾਂ 'ਚ ਕਸੂਸਰਾ ਹੀ ਕਸੂਸਰਾ ਹੋਇਆ ਵਾ ਚਾਰੇ ਪਾਸੇ। ਖੱਬਲੇ ਖੱਬਲਾ, ਰਸਤਾ ਦੇਖ ਲੈ, ਦਿਖਦਾ ਵੀ ਨਹੀਂ ਹੈਗਾ। ਤੇ ਇੱਧਰ ਸਾਡੀ ਨੂਰ ਹੈ। ਹੈ ਨੂਰੇ? ਆਪਾਂ ਆਏ ਹਾਂ ਖੇਤਾਂ 'ਚ ਕੁੱਕੜੀਆਂ ਤੋੜਨ। ਚੱਲ ਉੱਤਰ ਹੁਣ, ਮਾਰ ਛਾਲ।
ਇੱਧਰ ਉਤਰਾਂ?
ਆ ਇੱਥੇ ਉਤਰ ਜਾ। ਪਿੱਛੇ ਵਾਲਾ ਰਸਤਾ ਦੇਖੋ, ਦਿਖਦਾ ਹੈ?
ਗੁਰਦੁਆਰਾ ਦੇਖੋ ਕਿੰਨੀ ਦੂਰ।
ਪਿੰਡ ਸਾਡਾ ਉਹ ਰਹਿ ਗਿਆ ਪਿੱਛੇ, ਗੁਰਦੁਆਰਾ ਦੇਖ ਲੈ ਕਿੱਡੀ ਦੂਰ ਹੈ। ਹਾਂ, ਉਹ ਰਿਹਾ ਗੁਰਦੁਆਰਾ ਸਾਹਿਬ। ਚੱਲ ਚੱਲੀਏ ਫਿਰ, ਦੇਖ ਕੇ ਆਈਏ। ਗੋਦੀ ਆਇਆ ਮੈਂ ਕਹਿੰਦਾ ਤੂੰ ਮੇਰੀ, ਕਸੂਸਰਾ ਬਹੁਤ ਹੈ। ਕੁੱਕੜੀਆਂ ਦੇਖ ਲਓ ਕਿੱਡੀ ਕਿੱਡੀਆਂ। ਨੂਰ ਨੂੰ ਚੱਕਣਾ ਪੈਣਾ ਗੋਦੀ। ਚੱਲ। ਓ ਬੱਲੇ ਬੱਲੇ ਬੱਲੇ। ਬੜੀ ਹੋ ਗਈ ਨੂਰ, ਗੋਦੀ ਚੜ੍ਹੀ ਪਈ ਹੈ ਸਾਡੀ। ਕਸੂਸਰਾ ਬਹੁਤ ਆਇਆ ਨਾ। ਚੱਲ, ਛਿਲਤ ਨਾ ਖਾ ਲਈਂ ਹੁਣ, ਦੇਖਦੇ। ਪੱਛ ਵੱਜਿਆ ਨਾ, ਔਖਾ ਹੋ ਜਾਊਗਾ।
ਆ ਪੈਰ ਫਸ ਗਿਆ।
ਚੱਲ, ਚੱਲ, ਚੱਲ।
ਪੈਰ, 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 ਪੈਰ।
ਰਸਤਾ ਲੱਭਦਾ ਰ। ਚੱਕ ਵੀ ਨੀ ਵੇ।
ਜੀਰੀ, ਜੀਰੀ।
ਤੋੜ ਲੀਆਂ, ਪਰ ਕਸੂਸਰਾ ਬਹੁਤ ਸੀਗਾ ਯਾਰ, ਨਾਸ ਵੱਜ ਗਿਆ। ਨੂਰ ਨੇ ਵੀ, ਨੂਰ ਤੈਂ ਕਿਆ ਤੋੜਿਆ? ਕਿਆ ਹੈ? ਹੈਂ? ਨੂਰ ਨੇ ਤੋੜੇ ਕੱਖ। ਇੰਨੇ 'ਚ ਗਰਮੀ ਆ ਗਈ, ਦੇਖ ਲੈ ਯਾਰ।
ਜੇ ਤਾਂ ਆਪਾਂ ਬਾਹਰ ਜਿਵੇਂ ਖੈੜ ਕਰਾਲੀ ਕੁੱਕੜੀ ਖਰੀਦਦੇ ਆ ਨਾ, ਉਦੋਂ ਤਾਂ ਘੱਟੋ ਘੱਟ ਇਹ 30 ਰੁਪਏ ਦੀ ਇੱਕ ਦਿੰਦੇ ਆ ਭੁੰਨੀ ਵੀ ਇਹ। ਤੇ ਇੱਧਰ ਦੇਖੋ।
ਮੈਂ ਆਈ ਪਾਪਾ।
ਚੱਲ ਚੱਲੀਏ ਹੁਣ। ਹੁਣ ਅਸੀਂ ਰਸਤੇ ਨੂੰ ਦੁਬਾਰੇ ਜਾਣਾ ਆ।
ਤਾਂ ਸਹੀ।
ਚੱਲ ਵੀ, ਫੜ ਫੋਨ। ਇਹ ਤਾਂ ਫੋਟੋ ਖਿੱਚ ਗਈ, ਦੂਏ ਪਾਸੇ ਨੂੰ ਬਣਾ। ਹਾਂ, ਇੱਕਣਾ ਕਰਕੇ ਰੱਖ।
ਕਦਬੂਤੇ, ਕਦਬੂਤੇ, avocado, avocado, ਕਾਡੋ, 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 avocado, avocado, avocado.
ਚੱਲ, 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 ਚੱਲ।
ਆ ਮੰਮਾ। ਪਾਪਾ, ਜਿੱਥੇ ਤੁਸੀਂ ਨੇ ਮੈਨੂੰ ਖੜਾਇਆ ਤਾ ਨਾ, ਉੱਥੇ ਨਿਓਲਿਆਂ ਦਾ ਘਰ ਤਾ।
ਕਿੱਥੇ ਤਾਰਿਆ ਤਾ?
ਜਿੱਥੇ ਤੁਸੀਂ ਨੇ ਤਾਰਿਆ ਤਾ, ਜਿੱਥੇ ਤੁਸੀਂ ਕੁੱਕੜੀਆਂ ਤੋੜਨ ਆਏ ਤੇ ਨਾ।
ਹਾਂ।
ਉੱਥੇ ਤੁਸੀਂ ਨੇ ਤਾਰਿਆ ਤਾ, ਉੱਥੇ ਨਿਓਲਿਆਂ ਦਾ ਘਰ ਤਾ।
ਨਹੀਂ, ਖੇਤਾਂ 'ਚ ਤਾਂ ਸਾਰੇ ਪਾਸੇ ਨਿਓਲੇ ਹੀ ਹੁੰਦੇ ਆ।
ਕਿਉਂ?
ਇੱਥੇ ਸਾਰੇ ਪਾਸੇ ਨਿਓਲੇ ਘੁੰਮਦੇ ਰਹਿੰਦੇ ਆ ਨਾ ਖੇਤਾਂ 'ਚ। ਬਰਸਾਤਾਂ ਦਾ ਟਾਈਮ ਹੈ, ਤਾਂ ਕਰਕੇ। ਇਹ ਰਸਤਾ ਦੇਖ ਕਿੱਥੇ ਟੁੱਟਿਆ ਹੋਇਆ ਹੈ। ਅੱਗੇ ਦੇਖੀਂ ਰਸਤਾ ਕਿੰਨਾ ਖਤਰਨਾਕ ਆਉਣਾ ਹੁਣ ਮੂਹਰੇ ਹੁਣ।
ਅੱਗੇ ਪਾਣੀ ਹੈ।
ਪਾਣੀ ਤਾਂ ਹੈਗਾ, ਡੌਲ ਦੇ ਉੱਪਰ ਚੜਾਉਣਾ ਪੈਣਾ ਸਕੂਟਰੀ ਆਪਾਂ ਨੂੰ।
ਹਾਂ। ਕੱਖਾਂ ਦੇ ਉੱਪਰ ਚੜਾਉਣਾ ਪੈਣਾ। ਹੁਣ ਦੇਖੋ ਕਿੰਨੀ ਕੋਲ ਹੈ ਗੁਰਦੁਆਰਾ।
ਇਹ ਗਿਰ ਗਈ ਹੋਈ ਨਾ।
ਆਈ ਮੰਮੀ ਹੈ।
ਚੱਲ ਵੀ ਨਿਕਲੇ ਰਸਤੇ ਵੱਲ। ਹੁਣ ਦੇਖੋ ਭਾਈ ਕਹਿੰਦਾ ਕਿ ਗੁਰਦੁਆਰਾ ਕਿੱਡੀ ਨੇੜੇ ਹੈ। ਸਿੱਧਾ ਕਰਕੇ ਬਣਾ ਫੋਨ। ਹਾਂ। ਚੱਲ ਬਸ ਬਹੁਤ ਆ, ਬੰਦ ਕਰ। ਅੱਗੇ ਭੁੰਨਣੇ ਵੀ ਧਰ ਲਏ ਆਪਾਂ। ਫਿਲਹਾਲ ਆਪਾਂ ਇੱਕੋ ਕੁੱਕੜੀ ਖੋਲ੍ਹੀ ਹਲੇ, ਇੱਕੋ ਭੁੰਨਣ ਲੱਗਿਆ ਆਪਣੇ ਖਾਣੇ ਜੋਗੀ।
ਹਾਂ, ਮੰਮੀ ਨੇ ਤਾਰ ਤੇ ਤੇ। ਲੈ ਮੈਂ ਗੈਸ ਥੱਲੇ।